ਲੋਕਾਂ ਦੇ ਲਈ ਉੱਤਰੀ ਜ਼ਰੇ ਕੋਈ ਨਹੀਂ ਆਇਆ ਇਹਨੂੰ ਕੀ ਜਮਹਨ ਨਹੀਂ ਸਚਾਨ ਨਹੀਂ ਕਰਦਾ ਹਾਂ ਕੋਈ ਆਨੇ ਦੇ ਨਾਮ ਲੋਏ ਬਾਉਣਾ ਨਾ ਪੂਰਾ ਹੋ ਗਏ ਇਹਨਾਂ ਦਾ ਜੇ ਕੋਈ ਸੰਗੀਤ ਉਹਦੇ ਲਈ ਹਾਂ ਜੈਨਵਰਤਾਰ ਸਿੰਘ ਹਾਂ ਤੇਰਾ ਨਾਮ ਹੈਗਾ ਉਹ ਤੇ ਇਹ ਜਾਦੀ ਦਾ ਨਾਮ ਹੈ ਗਈ ਆ ਜੀ ਨਾਮ ਬਤਾ ਦਗੀ ਤੇਰਾ ਕੀ ਨਾਮ ਹੈ ਮੈਂ ਨਾ ਕੋਈ ਕਿਸੇ ਵੀ ਠੀਕ ਹੈ ਬਾਅਦ ਮੈਂ ਉਹ ਸਰਕਾਰ ਕੋਲ ਸੀ ਮਾਨ ਸਾਹਿਬ ਦੀ ਸਰਕਾਰ ਜਿੰਦਾਬਾਦ ਤੇ ਅੱਜ ਜਾਦੀ ਧਰਤੀ ਦੇ ਕਿਸੇ ਦਾ ਹਰਨਾ ਨਹੀਂ ਕਰਨਾ ਸੁਭਾ ਲਖੀ ਇੱਥੇ ਬਣੇ ਸੀ ਬਿਲਕੁਲ ਨਹੀਂ ਹੁਣ ਦਵਾਗੇ ਸਰ ਅਸੀਂ ਸਰ ਸਾਡੀ ਗੱਲ ਚੱਲਦੀ ਹੈ ਤੁਸੀਂ ਆਪਣਾ ਪਿੱਛੇ ਰਹੋ ਇੱਥੇ ਨਹੀਂ ਆਉਣਾ ਕਿਸੇ ਉਹ ਸਰ ਕੋਰਟ ਦੀ ਪਾਲਣਾ ਕਰਨੀ ਹੈ ਤਾਂ ਅਸੀਂ ਅਸੀਂ ਬੈਠੇ ਹਾਂ ਨਾ ਵਿੱਚ ਅਸੀਂ ਲੱਗੇ ਹਾਂ ਕੰਮ ਕੰਮ ਸੌਟ ਆਊਟ ਮੇਜ਼ਰ ਨਹੀਂ ਬਿਲਕੁਲ ਨਵਾਂ ਦੇਖੋ ਮੇਰੇ ਤੇ ਆ ਜਾਓ ਪਹਿਲਾਂ ਮੇਰੇ ਤੇ ਗਰੈਂਡ ਛੜਾ ਦਿਓ ਜੈਸਿਕਾ ਕਿ ਹੱਲ ਕਰਦੇ ਅਸੀਂ ਇਹ ਕੰਮ ਤੁਸੀਂ ਟਾਈਮ ਦੋ ਇਹ ਨਹੀਂ ਕੰਮ ਚੱਲਣਾ

ਅਰ ਪ੍ਰਮਾਤਮਾ ਕਿਰਪਾ ਕਰੇ ਸੈੱਟ ਹੋ ਜਾਏ ਕੰਮ ਚੱਲ ਰਹੀ ਹੈ ਗੱਲ ਸਾਡੇ ਘਰ ਆ ਜਾਣ ਗਏ ਸਾਰੀ ਗੰਦਲ ਦੀ ਤੇਰਾ ਪਾਣੀ ਭਰਾਂਗੇ ਉਹ ਨਹੀਂ ਨਹੀਂ ਕੋਈ ਨਹੀਂ ਮੇਰਾ ਬਣੀ ਮੈਂ ਤੁਹਾਡਾ ਸੇਵ ਕਰ ਤੁਸੀਂ ਮੈਨੂੰ ਚੁਣਿਆ ਮੈਂ ਤੁਹਾਡੇ ਲਈ ਖੜਾ ਹਾਂ ਕੋਈ ਨਹੀਂ ਸਰ ਜੀ ਜੇ ਸਾਡਾ ਸਟਾਉਗਾ ਤਾਂ ਅਸੀਂ ਤੇਰੇ ਨਾਲ ਰਹਾਂਗੇ ਕੋਗਾ ਨਹੀਂ ਹੋਰ ਤਾਂ ਉਸਮ ਕੋ ਗੱਲ ਨਹੀਂ ਰਹਿਣ ਰਹਿਣ ਦੀ ਅੱਜ ਗੱਲ ਨਹੀਂ ਅੱਜ ਬੋਰਡ ਦੀ ਗੱਲ ਨਹੀਂ ਅੱਜ ਇਨਸਾਨੀਅਤ ਦੀ ਗੱਲ ਹੈ ਸ਼ਹੀਦਾਂ ਦੀ ਧਰਤੀ ਖੁਫੇਗਾਰ ਸਾਹਿਬ ਤੇ ਕੋਈ ਜਿੰਦਾਬਾਦ ਜਿੰਦਾਬਾਹ ਸਾਰੇ ਜਿੰਦਾਬਾਹ ਮਕੀਤ ਸਿੰਘ ਰਾਏ ਜਿੰਦਾਬਾਹ ਨਹੀਂ ਤੁਸੀਂ ਜਿੰਦਾਬਾਹ ਇਹ ਸ਼ਹੀਦਾਂ ਦੀ ਧਰਤੀ ਦੇ ਰਹਿਣਾ ਜਿੰਦਾਬਾਹ ਜਿੰਦਾਬਾਹ ਐਕੀਐਮ ਪੀ ਦੇ ਫੈਰ ਬਲੂ ਆ ਰਹੇ ਹੋ ਰੋ ਰੋਣਾ ਕਰਨਾ ਫੜ ਲਗਾ ਜੀ ਕੱਢ ਕਰੀਏ ਜਿਸੇ ਵੀ ਕੋਈ ਚਾਹੇ ਗੋਡ ਦਾ ਆਰਡਰ ਹੋਵੇ ਪਰ ਅਸੀਂ ਉਹ ਸਾਰਾ ਸਿਸਟਮ ਚੱਲ ਕਰ ਲੱਗੇ ਆ ਕਿਸੇ ਨੇ ਰਾਮ ਨਾਲ ਬਹਿਣਾ ਤੁਸੀਂ ਜਦ ਮੈਂ ਬੈਠਾ ਤੁਹਾਡੇ ਵਿਚਕਾਰ ਇਹ ਤੁਹਾਡਾ ਘਰ ਨਹੀਂ ਟਾਉ ਠੀਕ ਪਹਿਲਾ ਮੇਰੀ লাশ ਤੋਂ ਲੰਘੂਗੀ ਫਿਰ ਤੋਂ ਦੇਖੋ ਬਾਲੋ ਹਮ ਆਦਮੀ ਪਾਰਟੀ ਜਿੰਦਾਬਾਦ ਸਰ ਲਖਵੀਰ ਸਿੰਘ ਰਾਏ ਜਿੰਦਾਬਾਦ ਸਰ ਭਗਵਾਨ ਸਿੰਘ ਮਾਨ ਜਿੰਦਾਬਾਦ ਮੈਂ ਧੰਨਵਾਦ ਕਰੂੰਗਾ ਸ਼ਹਿਰ ਦੇ ਸੱਜਣਾ ਜਿਹੜੇ ਦਰਨੀ ਸੱਜਣਾ ਨੇ ਸਾਡੀ ਸਹਿਯੋਗ ਦਿੱਤੀ ਹੈ ਹਲੋ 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 ਜਰਦਾਬਾ ਦੇ ਫੋਰਸ ਦੇ ਬਚਾਣੇ ਉੱਤਰੋ ਆ ਗਿਆ ਆ ਗਿਆ ਕੋਈ ਵੀ ਹੋਵੇ ਜੀ ਸਨਮਾਨਤ ਕਰਨ ਜਿਹਨਾਂ ਨੇ ਤੁਹਾਡੀ ਸਹਾਇਤਾ ਕੀਤੀ ਹੋ ਸਕਦੇ ਹੋ ਇਹ ਹਫਤਾ ਦੱਸ ਨਹੀਂ ਤੋਂ ਉਹ ਬੰਦੇ ਆ ਨੇ ਜਨਰਲ ਮੇਰੇ ਨਾਲ ਬੋਡੇ ਨਾਲ ਬੋਡੇ ਬਣਾ ਕੇ ਇਹ ਚ ਪਾਰਟੀ ਦਾ ਜਿਹੜਾ ਵੀ ਕੰਮ ਸੀ ਸਾਰ ਨੇ ਸਭ ਠੀਕ ਹੈ ਜੀ ਸਾਰਾ ਅਮਨੇ ਸਭ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਰੇ ਸਾਥੀਆਂ ਦਾ ਸ਼ਹਿਰ ਦੇ ਬਤਵੰਤੇ ਸੱਜਣਾ ਦਾ ਸਰਦਾਰ ਜਗਜੀਤ ਸਿੰਘ ਖੜੇ ਨੇ ਡਿਗਰੀ ਹੋਲਡਰ ਜਿਨ੍ਹਾਂ ਨੇ ਹਾਈ ਕੋਰਟ ਤੋਂ ਇਹ ਕਬਜ਼ਾ ਵਰੈਂਟ ਲੈ ਸੀ ਜਿਹਦੇ ਵਿੱਚ ਤਕਰੀਬਨ 3 ਕਨਾਲ 18 ਮਰਲੇ ਦਾ ਕਬਜ਼ਾ ਕਰਨਾ ਸੀ ਬੱਚੇ 24 ਘਰਾਂ ਦੇ ਸੀ ਵਿੱਚੇ ਸਾਡੇ ਮੰਦਰ ਵੀ ਸੀ ਗੁੱਗਾ ਮਾੜੀ ਵੀ ਸੀ ਜਿਹੜਾ ਸਾਡੇ ਸ਼ਹਿਰ ਦਾ ਮਾਹੌਲ ਬੜਾ ਖਰਾਬ ਹੋਣਾ ਸੀ ਲੇਕਿਨ ਮੈਂ ਸਾਰੇ ਪਤਵੰਤੇ ਸੱਜਣ ਸਾਡੇ ਪੁਰੀ ਸਾਫ ਕਰਿਆ ਗੁਰਮੁਖੀ ਖੜਿਆ ਔਰ ਸਾਰੇ ਬਹੁਤ ਸਾਰੇ ਲੋਕਾਂ ਨੇ ਮਹੱਲੀ ਮਦਦ ਵੀ ਕੀਤੀ ਔਰ ਇਸ ਸਮਝਾਤੇ ਨੂੰ ਨਪੇਰੇ ਚਾੜਨ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਦਿੱਤਾ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡੇ ਸ਼ਹਿਰ ਵਿੱਚ ਸੁਖ ਸ਼ਾਂਤੀ ਹੋਊਗੀ ਔਰ ਜਿਹੜਾ ਇਹਨਾਂ ਦੇ ਗਰੀਬ ਲੋਕਾਂ ਦੇ ਆਲ ਨੇ ਚੜਟਾਉਣ ਦਾ ਜਿਹੜਾ ਫਰਮਾਨ ਸੀ ਉਹ ਤੋਂ ਜਿਸ ਸਮਝੌਤਾ ਅਸੀਂ ਕਰਿਆ ਤੇ 3-5 ਨੂੰ ਜਿਹੜੀ ਡੇਟ ਹੈ ਉਹਦੇ ਤੱਕ ਅਸੀਂ ਇਹ ਸਮਝੌਤਾ ਫਾਈਨਲ ਕਰ ਲਾਂਗੇ ਕੰਡੀਸ਼ਨਾਂ ਸਾਰੀਆਂ ਫਾਈਨਲ ਹੋ ਗਈਆਂ ਕਿਉਂਕਿ ਕੋਰਟ ਮੈਟਰ ਹੈ ਕੋਰਟ ਮੈਟਰ ਚ ਸਰਦਾ ਜਗੀਰ ਸਿੰਘ ਹੁਣ ਜਾ ਕੇ ਇਹਨਾਂ ਦੀ ਸਟੇਟਮੈਂਟ ਹੋਣੀ ਹੈ ਹਾਈ ਕੋਰਟ ਦਾ ਆਰਡਰ ਸੀ ਤੇ ਤਕਰੀਬਨ ਫੈਸਲਾ ਹੋ ਗਿਆ ਬਤਵੰਤੇ ਸੱਜਣਾ ਦਾ ਵੀ ਧੰਨਵਾਦ ਇਹ ਲੋਕਾਂ ਦਾ ਵੀ ਧੰਨਵਾਦ ਕਿ ਇਹਨਾਂ ਨੇ ਕੋਈ ਹਿੱਸਾ ਨਹੀਂ ਕੀਤੀ ਔਰ ਪ੍ਰੈਸ ਦਾ ਵੀ ਧੰਨਵਾਦ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਸਾਰਿਆਂ ਦੇ ਮਨ ਦੇ ਵਿੱਚ ਇਹ ਸੀ ਸਾਡੇ ਕਿ ਕਿਸੇ ਨਾਲ ਤੱਕਾ ਨਾ ਹੋਵੇ ਕਿਸੇ ਦੇ ਘਰ ਨਾਲ ਟੈਨ ਮੰਦਰ ਨਾਲ ਟੈਨ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਨਾ ਹੋਵੇ ਗੁੱਗਾ ਮਾੜੀ ਨਾ ਟਾਵੇ ਸੋ ਬਹੁਤ ਵਧੀਆ ਸਾਡੇ ਸ਼ਹਿਰ ਨੇ ਮਿਲ ਕੇ ਕੰਮ ਕੀਤਾ ਇਹ ਲਖਵੀਰ ਸਿੰਘ ਰਾਏ ਦਾ ਇਕੱਲੇ ਦਾ ਕੰਮ ਨਹੀਂ ਸਾਰਿਆਂ ਦਾ ਕੰਮ ਹੈ ਔਰ ਪ੍ਰੈਸਰਾਂ ਦਾ ਵੀ ਧੰਨਵਾਦ ਹੈ ਕਿ ਤੁਸੀਂ ਇਹਨੂੰ ਪੋਜ਼ਿਟਿਵ ਵੇਜ ਤੇ ਲੈ ਕੇ ਆਇਓ ਔਰ ਸਾਰੇ ਪੰਜਾਬ ਨੂੰ ਅੱਜ ਦਿਖਾ ਰਹੇ ਹੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸ਼ਹੀਦਾਂ ਦੀ ਧਰਤੀ ਤੇ ਅਨਰਥ ਹੋਣ ਤੋਂ ਬਚ ਗਿਆ ਇਸ ਲਈ ਮੈਂ ਬਾਬਿਆਂ ਦਾ ਵੀ ਧੰਨਵਾਦ ਕਰਦਾ ਤਨ ਤਨ ਬਾਬਾ ਜੋਰਾਵਰ ਤਨ ਤਨ ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦਾ ਕਿ ਉਹਨਾਂ ਦੀ ਧਰਤੀ ਦੇ ਅਨਰਥ ਨਾ ਨਹੀਂ ਹੋਇਆ ਕਿਉਂਕਿ ਇਹ ਬਹੁਤ ਵੱਡਾ ਸਾਡੇ ਤੇ ਸਾਰਿਆਂ ਤੇ ਸ਼ਹਿਰ ਵਾਸੀਆਂ ਤੇ ਵੀ ਇਹ ਇੱਕ ਤਰ੍ਹਾਂ ਦਾ ਕਲੰਕ ਸੀ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੱਜ ਸਮਝੌਤਾ ਕਰਾਇਆ ਉਹਦੇ ਲਈ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਮੈਂ ਆਮਨ ਦਿਲ ਜਿਸ ਸੀ ਕੀ ਮਸਲਾ ਸੀਗਾ ਜਿਹੜਾ ਅਸੀਂ ਮਸਲਾ ਤਾਂ ਵੈਸੇ ਤੁਹਾਡੇ ਸਾਹਮਣੇ ਹੀ ਹੈ ਬੈਠੇ ਸੀ ਬਸ ਮੈਂ ਤੁਸੀ ਬਰੀਫ ਕਰ ਦੋ ਨਾ ਸਹੀ ਤਰੀਕੇ ਨਾਲ ਕਿੰਨੀ ਡੇਡ ਦਾ ਰੀਡ ਕਸ ਸੀ ਜਿਹੜਾ ਅੱਜ ਖਤਮ ਹੋਇਆ ਜੀ ਤੇ 35 ਸਾਲ 1990 ਸ਼ੁਰੂ ਹੋਇਆ ਸੀ ਪਹਿਲਾ ਪੋਜੈਸ਼ਨਰੀ ਮੈਂ ਇਸ ਪਾਇਆ ਸੀ ਫਿਰ ਐਗਜ਼ੀਕਿਊਸ਼ਨ ਚੱਲਦੀ ਹੈ 2000 ਦੀ ਤੇ ਇਹ ਹੋਇਆ ਬਹੁਤ ਬਹੁਤ ਰੀਲੀਫ ਮਿਲਿਆ ਇਸ ਚੀਜ਼ ਦੇ ਵਿੱਚ ਬਹੁਤ ਅੱਖਾਂ ਵਿੱਚ ਕਿੰਨੀ ਜ਼ਮੀਨ ਕਿੰਨੀ ਸੀ 3 ਗੁਰਾ 18 ਮੋਲ ਦੇ ਸੀ ਕਿਵੇਂ ਨਿਬੜਾ ਜੀ ਫਿਰ ਡੈਟ ਇਜ਼ ਟੂ ਬੀ ਐਕਸੈਪਟਡ ਬਾਈ ਠੀ ਕੋਰ ਉਹ ਉਹਨਾਂ ਦਰ ਮੈਂ ਇਹ ਨਹੀਂ ਕਹਿ ਸਕਦਾ ਕਿ ਅਨਲਿਸਟਰ ਜਦੋਂ ਤੱਕ ਲਿਖਤੀ ਹੈ ਕੋਰਟ ਤੇ ਪੇਸ਼ ਕਰਨੇ ਦੇ ਕੋਰਟ ਜਦੋਂ ਕੋਟ ਅਕਸੈਪਟ ਕਰੇਗੀ ਕਿੰਨੀ ਸਮਾਂ ਪਾਇਆ ਦਾ ਬਾਅਦ ਬਾਅਦ ਤੱਕ ਜੀ ਸਰ ਮਨਜੋਗ ਹਾਈ ਕੋਰਟ ਦੇ ਜਿਹੜੇ ਆਦੇਸ਼ ਸੀਗੇ ਉਸ ਦੀ ਪਾਲਣਾ ਹੇਠ ਇੱਥੇ ਸਾਡੀ ਪੁਲਿਸ ਫੋਰਸ ਤੇ ਆਈ ਸੀ ਕਪਤਨ ਜਵਾਨ ਉਹਨੇ ਤੇ ਆ ਕੇ ਇਹ ਸਧਾਰਾ ਲੱਗਾ ਕਿ ਦੋਨੋਂ ਪਾਰਟੀਆਂ ਦੇ ਵਿੱਚ ਆਪਸ ਵਿੱਚ ਸਮਝੌਤਾ ਹੋ ਗਿਆ ਹੈ ਸੋ ਇਹਨਾਂ ਨੇ ਆਪ ਐਕਸੈਪਟ ਕੀਤਾ ਕਿ ਪੁਲਿਸ ਦੀ ਲੋੜ ਨਹੀਂ ਹੈ ਕਿਸੇ ਫੋਰਸ ਦੀ ਲੋੜ ਨਹੀਂ ਹੈ ਬੜਾ ਸ਼ਾਂਤੀਪੂਰੋਕ ਇੱਥੇ ਹੋਇਆ ਹੈ ਮਿਲਰ ਸਾਹਿਬ ਨੇ ਸਟੈਂਡ ਵਿਦ ਅਸੀਨਾ ਦੇ ਨਾਲ ਇਹਨਾਂ ਨੇ ਰਜਿਨਾਮ ਕਰਾਤਾ